ਬੀਤੇ ਦਿਨ simranjit singh mann ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਦੇ ਪਾਰਕ ਹਸਪਤਾਲ ਵਿਖੇ ਮਿਲਣ ਪਹੁੰਚੇ। ਇਸ ਮੌਕੇ simranjit singh mann ਨੇ ਕਿਸਾਨਾਂ ਨੂੰ ਹੁਣ ਮੋਰਚਾ ਤਬਦੀਲ ਕਰਕੇ ਵਾਹਗਾ ਬਾਰਡਰ ਤੇ ਉੱਪਰ ਮੋਰਚਾ ਲਗਾਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਝੋਨਾ 8000 ਨੂੰ ਵਿਕਦਾ ਹੈ, ਜਦਕਿ ਪੰਜਾਬ ਦੇ ਵਿੱਚ 2400 ਨੂੰ ਹੈ। ਦੱਸ ਦਈਏ ਕਿ ਜਦੋਂ ਬੀਤੇ ਕੱਲ ਜਗਜੀਤ ਸਿੰਘ ਡੱਲੇਵਾਲ ਨੂੰ simranjit singh mann ਪਹੁੰਚੇ ਤਾਂ ਪੁਲਿਸ ਨੇ ਇਹਨਾਂ ਨੂੰ ਘੇਰ ਲਿਆ ਸੀ, ਮਿਲਣ ਵੀ ਨਹੀਂ ਦਿੱਤਾ ਗਿਆ, ਤਾਂ ਇਸ ਤੇ simranjit singh mann ਭੜਕਦੇ ਨਜ਼ਰ ਆਏ। ਦੱਸ ਦਈਏ ਕਿ ਇਸ ਸਮੇਂ ਕਿਸਾਨ ਮਸਲਾ ਕਾਫੀ ਭਖਿਆ ਹੋਇਆ ਹੈ, ਕਿਉਂਕਿ ਕਿਸਾਨਾਂ ਦਾ ਧਰਨਾ ਬਾਰਡਰਾਂ ਤੋਂ ਚੁਕਵਾ ਦਿੱਤਾ ਗਿਆ। ਬੀਤੇ ਦਿਨਾਂ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਧਰਨਾ ਚੁਕਵਾ ਦਿੱਤਾ ਗਿਆ ਤੇ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਕਈ ਕਿਸਾਨ ਰਿਹਾ ਵੀ ਕਰ ਦਿੱਤੇ ਗਏ ਨੇ। ਤਾਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵੱਲੋਂ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਡੱਲੇਵਾਲ ਹੁਣ ਪਾਣੀ ਵੀ ਨਹੀਂ ਪੀ ਰਹੇ, ਉਹਨਾਂ ਨੇ ਪਾਣੀ ਵੀ ਪੀਣਾ ਛੱਡ ਦਿੱਤਾ ਹੈ। ਐਸੇ ਹੀ ਤਹਿਤ simranjit singh mann ਡੱਲੇਵਾਲ ਨੂੰ ਮਿਲਣ ਪਹੁੰਚੇ, ਪਰ ਪੁਲਿਸ ਨੇ ਇਹਨਾਂ ਨੂੰ ਮੌਕੇ ਤੇ ਘੇਰ ਲਿਆ ਸੀ। ਉੱਥੇ ਹੀ ਸਰਕਾਰ ਤੇ simranjit singh mann ਨਿਸ਼ਾਨੇ ਸਾਧਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਪੰਜਾਬੀ ਲਾਈ ਲਾਗ ਲੋਕ ਹਨ, ਜੇਕਰ ਚੀਨ ਦੇ ਇਰਾਕ ਦੇ ਨਾਲ ਵਪਾਰ ਹੋ ਸਕਦਾ ਹੈ ਤਾਂ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਹੋ ਸਕਦਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਢੰਗ ਦੇ ਨਾਲ ਅਮਿਤ ਸ਼ਾਹ ਦੇ ਦੁਆਰਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਪਾਰਲੀਮੈਂਟ ਦੇ ਵਿੱਚ ਬੋਲਿਆ ਗਿਆ ਕਿ ਜੇਕਰ ਸਿੱਖਾਂ ਦੇ ਦੁਆਰਾ ਮਹਾਤਮਾ ਗਾਂਧੀ ਦਾ ਪਲੇਟ ਦੇ ਖਿਲਾਫ ਅਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਸੈਂਟਰ ਨੂੰ ਕਿੱਦਾਂ ਦਾ ਮਹਿਸੂਸ ਹੋਵੇਗਾ। ਦੱਸੀਏ ਕਿ ਬੀਤੇ ਦਿਨਾਂ ਦੇ ਵਿੱਚ ਅਮਿਤ ਸ਼ਾਹ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ, ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਤੇ ਨਿਸ਼ਾਨਾ ਸਾਧਿਆ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਕੁਝ ਲੋਕ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸਨ ਤੇ ਇਸ ਸਮੇਂ ਉਹ ਅਸਾਮ ਦੀ ਜੇਲ੍ਹ ਦੇ ਵਿੱਚ ਬੈਠ ਕੇ ਪਾਠ ਕਰ ਰਹੇ ਨੇ, ਜਿਸ ਦਾ ਪੰਜਾਬ ਭਰ ਦੇ ਵਿੱਚ ਕਾਫੀ ਜਥੇਬੰਦੀਆਂ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ ਜਿਸ ਢੰਗ ਦੇ ਨਾਲ ਅਮਿਤ ਸ਼ਾਹ ਦੇ ਦੁਆਰਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਸ ਹਿਸਾਬ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਦਾ ਜੇ ਮੁਲਕਾਂ ਦੇ ਵਿੱਚ ਜਾਣਾ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਸਿੱਖਾਂ ਦੇ ਇਸ ਦਾ ਵਿਰੋਧ ਕਰਨਗੇ। ਹਿਮਾਚਲ ਦੇ ਵਿੱਚ ਵੀ ਸਿੱਖਾਂ ਦੇ ਚੱਲ ਰਹੇ ਵਿਵਾਦ ਉੱਪਰ ਉਹਨਾਂ ਨੇ ਬੋਲਦਿਆਂ ਕਿਹਾ ਕਿ ਇਹ ਪਹਾੜੀਆਂ ਦੀ ਪੁਰਾਣੀ ਰਵਾਇਤ ਹੈ। ਗੁਰੂ ਸਾਹਿਬ ਦੇ ਸਮੇਂ ਵੀ ਔਰੰਗਜ਼ੇਬ ਦੇ ਕੋਲ ਪਹਾੜੀ ਰਾਜੇ ਮੁਖਬਰੀ ਕਰਦੇ ਸਨ ਅਤੇ ਅੱਜ ਹਿੰਦੂ ਸਿੱਖਾਂ ਦੇ ਨਾਲ ਉਹੀ ਰਵੱਈਆ ਅਪਣਾ ਰਹੇ ਨੇ।
ਕਹਿਣਾ ਹੈ ਕਿ ਹੈ ਕਿਉਂ ਕਰਕੇ ਹੁਣ 120 ਹੋ ਗਏ ਹੈ, ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਅਤੇ ਪਿੱਛੇ ਜੇ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪੀਣ ਦਿੱਤਾ। ਅਤੇ ਮੈਂ ਪਤਾ ਲੈਣ ਆਇਆ ਸਿੱਖ ਕੌਮ ਵੱਲੋਂ ਆਪਣੇ ਖੇਤੀਬਾੜੀ ਦੇ ਜਿਹੜੇ ਕੰਮ ਕਰਦੇ ਹੈ ਕਿ ਉਹਨਾਂ ਦਾ ਕੀ ਹਾਲ ਹੈ, ਠੀਕ ਠਾਕ ਹੈਗੇ ਹੈ, ਉਹਨਾਂ ਨੂੰ ਦਵਾਈ ਬੂਟੀ ਠੀਕ ਮਿਲ ਰਹੀ ਹੈ ਅਤੇ ਇਹ ਜਿਹੜੀ ਉਹਨਾਂ ਦੀ ਤਕਲੀਫ ਹੈ ਉਹ ਕਿੰਨੀ ਦੂਰ ਚਲੀ ਗਈ ਹੈ, ਕਿੰਨਾ ਚਿਰ ਹੋਰ ਉਹ ਕੱਟ ਸਕਣਗੇ। ਅਤੇ ਅਜੇ ਤੱਕ ਸੈਂਟਰ ਦੀ ਗਵਰਨਮੈਂਟ ਦਾ ਉਹਨਾਂ ਦੇ ਉੱਤੇ ਧਿਆਨ ਕਿਉਂ ਨਹੀਂ ਹੈ? ਅਤੇ ਭਗਵੰਤ ਸਿੰਘ ਦੇ ਉੱਤੇ ਜਿਹੜੇ ਐਡਵਾਈਜ਼ਰਸ ਲਾਤੇ ਹੈ ਸਿਸੋਦੀਆ ਅਤੇ ਜੋਸ਼ੀ, ਉਹ ਕੀ ਰਾਏ ਦੇ ਰਹੇ ਹੈ ਭਗਵੰਤ ਸਿੰਘ ਮਾਨ ਨੂੰ? ਔਰ ਇਹ ਸਾਰਾ ਕੁਛ ਜਿਹੜਾ ਤਬਦੀਲੀ ਹੋਈ ਹੈ ਪੰਜਾਬ ਰਾਜ ਦੇ ਵਿੱਚ, ਚੀਫ ਮਿਨਿਸਟਰ ਦੇ ਉੱਤੇ ਉਹਦੇ ਸਲਾਹਕਾਰ ਲਾਤੇ ਹੈ, ਕੀ ਵਜ੍ਹਾ ਹੈਗੀ ਹੈ ਕਿ ਇਹ ਇੰਨਾ ਕਸ਼ਟ ਕੇਜਰੀਵਾਲ ਸਾਹਿਬ ਨੂੰ ਚੱਕਣਾ ਪਿਆ? ਇਹ ਉਦੋਂ ਕੀਤਾ ਜਦੋਂ ਆਮ ਪਾਰਟੀ ਦੀ ਪੂਰੀ ਹਾਰ ਹੋ ਗਈ ਹੈ ਦਿੱਲੀ ਦੇ ਵਿੱਚ, ਅਤੇ ਪੰਜਾਬ ਅਫੋਰਡ ਹੀ ਨਹੀਂ ਕਰ ਸਕਦਾ ਕਿ ਇੰਨਾ ਖਰਚਾ ਇਹਨਾਂ ਦੇ ਉੱਤੇ ਹੋਵੇ। ਅਤੇ ਜਿਹੜੇ ਬੰਦਿਆਂ ਨੇ ਦਿੱਲੀ ਦੇ ਰਾਜ ਦਾ ਭੱਠਾ ਬਿਠਾਤਾ ਅਤੇ ਉਹਨਾਂ ਨੂੰ ਇੱਥੇ ਆ ਕੇ ਸਲਾਹਕਾਰ ਲਗਾ ਦੇਣਾ ਅਤੇ ਇੱਥੇ ਹੋਸਪਿਟਲ ਜਾਣਾ ਬੰਦ ਕਰ ਦੇਣਾ, ਅਤੇ ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲ ਰਹੇ ਹੈ, ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲ ਰਹੇ ਹੈ। ਜੇ ਅਸੀਂ ਗਾਂਧੀ ਦੇ ਖਿਲਾਫ ਬੋਲੀਏ ਜਾਂ ਪਟੇਲ ਦੇ ਖਿਲਾਫ ਬੋਲੀਏ, ਫਿਰ ਬਹੁ ਗਿਣਤੀ ਹਿੰਦੂ ਨੂੰ ਕਿਵੇਂ ਮਹਿਸੂਸ ਹੋਊਗਾ ਕਿ ਇਹ ਸਿੱਖ ਦੇ ਜਿਹੜੇ ਹੀਰੋ ਹੈ ਉਹਨਾਂ ਦੇ ਖਿਲਾਫ ਗੱਲ ਕਰ ਰਹੇ ਹੈ? ਅਤੇ ਇਹਦੇ ਬਾਰੇ ਕਿਸੇ ਵੀ ਹਿੰਦੂ ਦਾ ਬਿਆਨ ਨਹੀਂ ਆਇਆ ਕਿ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਲਿਖਿਆ ਹੈ, ਕਿਹਾ ਕਿ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇ ਦਿੱਤਾ ਹੈਗਾ। ਮੇਰਾ ਮਤਲਬ ਹੈ ਸਾਡੇ ਗੁਰੂਆਂ ਨੇ, ਪਹਿਲੀ ਗੁਰੂ ਸਾਹਿਬ ਨੇ ਜੇਲ੍ਹ ਬਾਬਰ ਦੀ ਕੱਟੀ ਹੈ, ਪੰਜਵੇਂ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਜਹਾਂਗੀਰ ਨੂੰ, ਫਿਰ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਦਾ ਸੀਸ ਲਿਆ, ਫਿਰ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਹੈ ਅਤੇ ਸਾਰਾ ਉਹਨਾਂ ਦਾ ਟੱਬਰ ਖਰਾਬ ਕਰ ਦਿੱਤਾ ਹੈ। ਤਾਂ ਮੇਰਾ ਮਤਲਬ ਇੱਥੇ ਕੀ ਹੋ ਰਿਹਾ ਅਮਿਤ ਸ਼ਾਹ ਅਤੇ ਮੋਦੀ, ਅਤੇ ਮੋਦੀ ਨੇ ਯੱਬ ਪਾਤਾ, ਅਮਿਤ ਸ਼ਾਹ ਨੇ ਮੋਦੀ ਨੂੰ ਯੱਬ ਪਾਤਾ ਕਿ ਬਾਹਰ ਜਾਣ ਜੋਗਾ ਨਹੀਂ ਛੱਡਿਆ, ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ। ਕਿਉਂ ਕਰਕੇ ਸਿੱਖ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ।
ਮਾਨ ਸਾਹਿਬ ਮਿਲਣ ਲਈ ਪਹੁੰਚੇ ਸੀਗੇ, ਮਿਲਣ ਨਹੀਂ ਦਿੱਤਾ ਗਿਆ ਜੀ ਤੁਹਾਨੂੰ ਇਸ ਵਕਤ?
ਮਾਨ ਸਾਹਿਬ,
ਹਾਂਜੀ,
ਤੁਸੀਂ ਮਿਲਣ ਲਈ ਗਏ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਪਹੁੰਚੇ ਹੋ, ਮਿਲਣ ਨਹੀਂ ਦਿੱਤਾ ਗਿਆ ਤੁਹਾਨੂੰ?
ਆਹ ਤੁਹਾਡੇ ਸਾਹਮਣੇ ਹੀ ਹੈ, ਮੈਂ ਕਿੱਥੇ ਬੈਠਾ ਹੈਗਾ, ਤੁਸੀਂ ਦੇਖ
ਮਾਨ ਸਾਹਿਬ, ਇੱਕ ਸਿੱਧੀ ਜਿਹੀ ਗੱਲ ਹੈ ਜੀ, ਇੱਕ ਪਾਸੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਂਦਾ, ਦੂਸਰੇ ਪਾਸੇ ਬਜਟ ਦੇ ਵਿੱਚ ਕਿਸਾਨਾਂ ਨੂੰ ਕਹਿੰਦੇ ਅਸੀਂ ਬੜਾ ਕੁਝ ਦੇ ਰਹੇ ਹਾਂ ਜੀ ਪੰਜਾਬ ਦੇ ਕਿਸਾਨਾਂ ਨੂੰ।
ਨਹੀਂ। ਇਹ ਕਿਸਾਨਾਂ ਦੇ ਖਿਲਾਫ ਹੈਗੇ ਹੈ। ਕਿਸਾਨ ਵੀ ਇਹ ਉਹਨਾਂ ਨੇ ਵੀ ਵੋਟਾਂ ਆਮ ਪਾਰਟੀ ਨੂੰ ਪਾਈਆਂ, ਪਿਛਲੇ ਪਾਰਲੀਮੈਂਟ ਇਲੈਕਸ਼ਨ 'ਚ ਮੈਨੂੰ ਹਰਾਇਆ। ਸਿੱਖਾਂ ਕਰਕੇ ਨੈਸ਼ਨਲ ਸਿਕਿਉਰਿਟੀ ਨੂੰ ਨਹੀਂ ਹੋ ਸਕਦਾ। ਇਹ ਜਿਹੜਾ ਤੁਹਾਡੇ ਹਿੰਦੂ ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਮਾੜੀਆਂ ਗੱਲਾਂ ਕਰਦੇ ਆ, ਉਹਦੇ ਨਾਲ ਖਤਰਾ ਹੋ ਸਕਦਾ ਹਿੰਦੁਸਤਾਨ ਨੂੰ। ਸਿੱਖਾਂ ਦੇ ਨਾਲ ਤੁਹਾਨੂੰ ਕੋਈ ਖਤਰਾ ਨਹੀਂ ਹੈ ਨੈਸ਼ਨਲ ਸਿਕਿਉਰਿਟੀ। ਨਾਲੇ ਨੈਸ਼ਨਲ ਸਿਕਿਉਰਿਟੀ ਹਿੰਦੂ ਦੀ ਹੈ, ਅਸੀਂ ਸਿੱਖ ਹੈ, ਸਾਨੂੰ ਉਹਦੇ ਵਿੱਚ ਨੈਸ਼ਨਲ ਦੇ ਵਿੱਚ ਨਾ ਮਿਲਾਓ ਪਲੀਜ਼। ਅਸੀਂ ਵੱਖਰੀ ਕੌਮ ਹੈ, ਤੁਸੀਂ ਵੱਖਰੀ ਕੌਮ ਹੋ, ਤੁਸੀਂ ਆਪਣੀ ਨੈਸ਼ਨਲ ਸਿਕਿਉਰਿਟੀ ਦੀ ਗੱਲ ਕਰੋ, ਅਸੀਂ ਆਪਣੀ ਨੈਸ਼ਨਲ ਸਿਕਿਉਰਿਟੀ ਦੀ ਗੱਲ ਕਰਾਂਗੇ।